ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਮੁਕੰਦਪੁਰ ਰੋਡ ਬੰਗਾ ਵਿਖੇ ਸਥਿਤ ਬਜਾਜ ਪੈਲੇਸ ਵਿਖੇ, ਜਿੱਥੇ ਕਿ ਜੈਮਾਲਾ ਸਮੇਂ ਵਿਆਹ ਵਾਲੇ ਲਾੜੇ ਦੀ ਦਿੱਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਇਸ ਸਾਰੇ ਮਾਮਲੇ ਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਵਿਆਹ ਸਮਾਗਮ ਦੀਆਂ ਖੁਸ਼ੀਆਂ ਕਿਸ ਤਰ੍ਹਾਂ ਮਾਤਮ ਵਿੱਚ ਬਦਲ ਗਈਆਂ। ਪਰਿਵਾਰਕ ਮੈਂਬਰਾਂ ਮੁਤਾਬਕ ਵਿਪਨ ਸੱਲਨ ਦੀ ਉਮਰ ਅਠੱਤੀ ਸਾਲ ਸੀ ਤੇ ਉਹਨਾਂ ਦੇ ਪਿਤਾ ਮੋਹਨ ਲਾਲ ਬੈਂਕ ਵਿੱਚੋਂ ਰਿਟਾਇਰ ਹੋਏ ਹਨ। ਉਹਨਾਂ ਦੱਸਿਆ ਕਿ ਵਿਪਨ ਸੱਲਨ ਦੀ ਮੌਤ ਤੋਂ ਬਾਅਦ ਮਾਤਾ ਦੀ ਵੀ ਹਾਲਤ ਵਿਗੜ ਗਈ, ਜਿਸ ਕਾਰਨ ਉਸ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਪੀ ਟੂ ਫਲਾਇੰਗ ਨਿਊਜ਼ ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਸਾਰਾ ਬੇਟਾ ਹੀ ਸੀ ਜੀ ਵਿਪਨ ਸਲਨ। ਸਾਡੇ ਪੁਰਾਣੇ ਸਾਥੀ ਮੋਹਨ ਲਾਲ ਜੀ, ਜਿਹੜੇ ਮੋਹਨ ਲਾਲ ਦੇ ਸ਼ਿੰਦੋ ਜਿਹੜੇ ਪੰਜਾਬ ਨੈਸ਼ਨਲ ਬੈਂਕ ਤੋਂ ਰਿਟਾਇਰ ਹੋਏ ਆ, ਉਹਨਾਂ ਦਾ ਬੇਟਾ ਸੀ। ਔਰ ਹੁਣੇ ਇਹ ਥੋੜੇ ਦਿਨ ਪਹਿਲੇ ਮੈਰਿਜ ਕਰਵਾਉਣ ਲਈ ਯੂ ਐਸ ਤੋਂ ਸਪੈਸ਼ਲ ਆਇਆ ਔਰ ਕੱਲ ਮੈਰਿਜ ਸੀ। ਅਸੀਂ ਵੀ ਸਾਰੇ ਉੱਥੇ ਇਕੱਠੇ ਹੋਏ ਹੋਏ ਸੀ ਔਰ ਅਚਾਨਕ ਉਹਨੂੰ ਘਬਰਾਹਟ ਹੋਈ ਜੈਮਾਲਾ ਤੋਂ ਇੱਕਦਮ ਬਾਅਦ ਉਹ ਡਿੱਗ ਗਿਆ ਸੋਫੇ ਤੇ। ਉਹਦੇ ਅਸੀਂ ਸਾਰਿਆਂ ਨੇ ਕੋਸ਼ਿਸ਼ ਕੀਤੀ ਉਹਨਾਂ ਨੂੰ ਰਾਏ ਹਸਪੀਟਲ ਲਿਜਾਣ ਦੀ, ਮਗਰ ਰਸਤੇ 'ਚ ਹੀ ਉਹ ਕੋਲੈਪਸ ਕਰ ਗਏ।
ਤੇ ਕੀ ਨਾਮ ਕੀ ਸੀ ਲੜਕੇ ਦਾ?
ਪਰਮ ਪਿਤਾ ਲੜਕੇ ਨਾਲ ਸੀ ਜੀ ਵਿਪਨ ਸਲਨ, ਪਿਆਰ ਨਾਲ ਉਹਨੂੰ ਵਿੱਕੀ ਕਹਿੰਦੇ ਸੀ ਸਾਰੇ ਹੀ। ਬਹੁਤ ਵਧੀਆ ਸੁਭਾਅ ਸੀ ਉਹਨਾਂ ਦਾ, ਸਾਰੇ ਨੂੰ ਬੜੇ ਪਿਆਰ ਨਾਲ ਰਹਿੰਦੇ ਸੀ। ਔਰ ਪਰਮ ਪਿਤਾ ਪਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ, ਜਿਹੜਾ ਇੱਕਦਮ ਉਹਨਾਂ ਦਾ ਬੜਾ ਵੱਡਾ ਹਾਦਸਾ ਵਰਤ ਗਿਆ।
ਕਿੰਨਾ ਟਾਈਮ
ਸਾਰੇ ਸ਼ਹਿਰ ਵਾਸੀ, ਸਾਰੇ ਰਿਸ਼ਤੇਦਾਰ, ਸਾਰੇ ਸਾਥੀ ਬੜੇ ਸਦਮੇ 'ਚ ਹੈਗੇ ਆ। ਪਰ ਮੈਂ ਮੇਰੀ ਤਾਂ ਇਹੀ ਅਰਦਾਸ ਹੈ ਪਰਮ ਪਿਤਾ ਪਰਮਾਤਮਾ ਅੱਗੇ ਕਿ ਇਹਨਾਂ ਸਾਰਿਆਂ ਨੂੰ ਇਹ ਇੰਨਾ ਬ- ਮਾੜਾ ਭਾਣਾ ਵਰਤਣ ਦੀ ਬ- ਸਹਿਨ ਕਰਨ ਦੀ ਸ਼ਕਤੀ ਦੇਵੇ।
ਕਿੱਥੇ ਭਾਣਾ ਵਰਤਿਆ ਜੀ ਇਹ?
ਇਹ ਬਜਾਜ ਪੈਲੇਸ ਜੀ, ਬਜਾਜ ਪੈਲੇਸ, ਮੁਕੰਦਪੁਰ ਰੋਡ, ਬੰਗਾ।
ਅੱਛਾ ਜੀ, ਇਹ ਲੜਕੀ ਕਿਹੜੇ ਕਿਹੜੇ ਪਿੰਡ ਤੋਂ?
ਹਾਂਜੀ। ਲੜਕੀ ਕਰਨਾਣੇ ਪਿੰਡ ਦੀ ਸੀ ਜੀ, ਹਾਂਜੀ।
ਅੱਛਾ ਜੀ।
ਹਾਂ, ਸਵੇਰੇ ਫ- ਫਿਰ ਮੰਗਲ ਫੇਰੇ ਹੋਏ ਆ ਰਾਜਾ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਔਰ ਉਹਦੇ ਬਾਅਦ ਅ, ਪੈਲੇਸ ਚ ਆਏ ਆ ਸਾਰੇ।
ਕਿੰਨੇ ਕੁ ਵਜੇ ਦੀ ਹੈਗੀ ਜੀ ਬੱਸ?
ਇਹ ਸਾਢੇ ਕੁ ਤਿੰਨ ਵਜੇ ਦਾ ਵਾਕਿਆ ਜੀ, ਸਾਢੇ, ਹਾਂਜੀ।
ਅੱਛਾ, ਲੜਕੀ ਦੀ ਏਜ ਕਿੰਨੀ?
ਲੜਕੇ ਦੇ ਲਗਭਗ ਪੈਂਤੀ ਕੁ ਸਾਲ ਦੇ ਕਰੀਬ ਸੀ। ਹਾਂਜੀ।
ਤੇ ਕਿੰਨਾ ਟਾਈਮ ਪਹਿਲਾਂ ਵਿਦੇਸ਼ ਤੋਂ ਆਏ?
ਇਹ ਦੋ ਕੁ ਮਹੀਨੇ ਪਹਿਲੇ ਆਏ ਜੀ ਵਿਦੇਸ਼। ਹਾਂਜੀ।
ਸ਼ਾਦੀ ਕਰਵਾਉਣ ਲਈ ਆਏ ਸੀ?
ਸ਼ਾਦੀ ਕਰਵਾ ਲਈ, ਹਾਂਜੀ।